ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਤਪਾ ਪੈਂਦੀ ਹੈ, ਨੇੜੇ ਇਹ ਭਦੌੜ ਦੇ ਆ। ਭਦੌੜ ਤੋਂ ਸਿੱਧੀ ਸੜਕ ਆਉਂਦੀ ਛੰਨਾ ਗੁਲਾਬ ਸਿੰਘ ਵਾਲੇ ਦੇ ਵਿੱਚ। ਇੱਕ ਫਾਰਮ ਵੀ ਹੈ ਦੋਸਤੋ ਇੱਥੇ ਤੇ ਨਾਲ ਬਾਈ ਵਪਾਰ ਦਾ ਕੰਮ ਵੀ ਕਰਦਾ। ਵਪਾਰ ਦਾ ਕੰਮ ਇਹਨਾਂ ਦਾ ਪੁਰਾਣਾ ਹੈ ਤੇ ਫਾਰਮ ਦੀ ਜਿਹੜੀ ਸ਼ੁਰੂਆਤ ਪਿਛਲੇ ਸਮੇਂ ਹੋਈ ਸੀਗੀ, ਜਿਹੜਾ ਹੌਲੀ ਹੌਲੀ ਡਿਵੈਲਪ ਹੁੰਦਾ। ਤੁਸੀਂ ਪਹਿਲਾਂ ਇਸ ਸ਼ੈੱਡ 'ਚ ਵੀਡੀਓ ਦੇਖਦੇ ਰਹੇ ਹੋ, ਹੁਣ ਨਾਲ ਬਹੁਤ ਵੱਡਾ ਸ਼ੈੱਡ ਅੱਗੇ ਬਾਈ ਨੇ ਤਿਆਰ ਕਰ ਲਿਆ। ਸੋ ਗਾਵਾਂ ਦਾ, ਪੱਕੀਆਂ ਗਾਵਾਂ ਦਾ ਫਾਰਮ ਅਲੱਗ ਤੇ ਨਾਲ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਇਹ ਗੱਭਣ ਮੱਝ, ਇੱਕ ਝੋਟੀ ਤਾਜੀ ਬਿਲਕੁਲ ਸੂਈ ਵੀ ਹੈ, ਸੋਹਣੇ ਦੁੱਧ ਤੋਂ ਸ਼ੁਰੂਆਤ ਹੋਈ ਹੈ। ਬਾਕੀ ਕਿੰਨਾ ਕੁ ਦੁੱਧ ਤੁਸੀਂ ਚੋਲੋਗੇ ਤੁਹਾਡੀ ਸਮਝ ਹੋਊਗੀ। ਇੱਕ ਤੋਕੜ ਗੱਭਣ ਝੋਟੀ, ਇੱਕ ਹੋਰ ਝੋਟੀ ਬਾਈ ਹੋਰੀ ਅੰਦਰੋਂ ਲੈ ਕੇ ਆ ਰਹੇ ਆ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ ਤੇ ਇੱਕ ਦਿਖਾਵਾਂਗੇ ਗਾਂ। ਸੋ ਨਗ ਪੰਜ ਹੋ ਜਾਣੇ ਅੱਜ ਦੀ ਵੀਡੀਓ 'ਚ। ਤੁਸੀਂ ਆਪਦੀ ਪਸੰਦ ਦਾ ਪਸ਼ੂ ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਇਸ ਗਾਂ ਤੋਂ ਕਰਦੇ ਹਾਂ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਪ੍ਰੀਤ ਬਾਈ, ਅੱਜ ਆਪਾਂ ਪਹਿਲੇ ਨੰਬਰ ਤੇ ਗਾਂ ਦਿਖਾਵਾਂਗੇ।
ਹਾਂਜੀ ਬਾਈ।
ਕਿੰਨਵਾਂ ਸੂਆ ਸੂਊ?
ਇਹ ਪਹਿਲਾ ਸੂਆ ਜੀ।
ਠੀਕ ਹੈ।
ਦੋ ਦੰਦ ਆ।
ਕਿੰਨਾ ਕੁ ਚਿਰ ਲਊਗੀ ਹਜੇ?
ਇਹਦੇ ਅੱਜ 10 ਦਿਨ ਰਹਿੰਦੇ ਆ ਸਹੀ ਦਾ।
10 ਦਿਨ ਬਾਕੀ ਹੈ।
ਹਾਂ।
ਕੀ ਰੇਟ ਰਹਿਣਾ ਇਹਦਾ ਗੁਰਪ੍ਰੀਤ ਬਾਈ?
ਰੇਟ ਇਹਦਾ 2,05,000 ਰੁਪਇਆ ਵੀਰੇ।
ਠੀਕ ਹੈ।
ਤੇ ABS ਦੇ ਹਲਕ ਦੀ ਆਪ ਆ। ਤੇ ਇਹ ਡੈਨਮਾਰਕ ਦੇ 40 1 16 ਤੋਂ ਇਹ ਗੱਭਣ।
ਠੀਕ ਹੈ, ਤੋਰ ਗਏ ਬਾਈ। ਸੋ ਦੋਸਤੋ, ਪਹਿਲਣ ਦੋ ਦੰਦ ਵੈੜ, ਬਹੁਤ ਸੋਹਣਾ ਢਾਂਚਾ। ਸੋ ਦੋਸਤੋ, ਵੈੜ ਦੀ ਤਿਆਰੀ ਦੇਖ ਸਕਦੇ ਹੋ, ਦਿਨ ਹਜੇ ਇਹ ਲੈਂਦੀ ਆ ਸੂਣ ਦੇ ਵਿੱਚ। ਸੀਮਨ ਡਿਟੇਲ ਤੁਹਾਨੂੰ ਬਾਈ ਨੇ ਇਹਦੀ ਦੱਸਤੀ ਹੈ। ਹਾਈਟ ਲੈਂਥ ਫੁੱਲ ਹੈ, ਉਮਰ ਛੋਟੀ ਹੈ, ਫਿਕਸ ਜਿਹਾ ਹਵਾਨਾ ਰੱਖੂਗੀ, ਪਰ ਆਕਾਰ ਹਵਾਨੇ ਦਾ ਕਾਫੀ ਤਕੜਾ ਹੋਊਗਾ। ਸੋ ਬਰੀਡ ਕੁਆਲਿਟੀ ਇਹਦੀ ਤੁਸੀਂ ਦੇਖ ਸਕਦੇ ਹੋ, ਢਾਂਚਾ ਬਹੁਤ ਸੋਹਣਾ ਦੋਸਤੋ ਵੈੜ ਦਾ। ਇਹ ਦੋ ਦੰਦ ਵੱਛੀ, ਪਹਿਲਣ ਸੂਣਾ ਇਹਨੇ।
ਆ ਜਾ ਬਾਈ।
ਸੋ ਕਨਫਰਮ ਦੋ ਦੰਦ ਹੈ। ਠੀਕ ਹੈ ਗੁਰਪ੍ਰੀਤ, ਓਕੇ। ਦੋਸਤੋ, ਕਨਫਰਮ ਦੋ ਦੰਦ ਹੈ, ਬਾਕੀ
ਜਿੰਨਾ ਮਰਜ਼ੀ ਘੱਟ ਦੇ ਦੇ ਬਾਈ, ਬਾਹਲਾ ਨਹੀਂ, 35 ਕਿਲੋ ਦੁੱਧ ਇਹਨੇ ਦੇਣਾ।
ਠੀਕ ਹੈ। ਸੋ ਦੋਸਤੋ, 35 ਕਿਲੋ ਦੁੱਧ ਬਾਈ ਕਹਿੰਦਾ ਵੀ ਇਹ ਖੁੱਲਾ ਡੁੱਲਾ ਪਾਈ ਜਾਊਗੀ। ਦੋ ਦੰਦ ਪਹਿਲਣ ਵੱਛੀ, ਬਹੁਤ ਸੋਹਣਾ ਢਾਂਚਾ। ਮੈਂ ਇੱਕ ਝੋਟੀ ਕਿਹਾ ਸੀ ਵੀ ਅੰਦਰੋਂ ਬਾਈ ਕੱਢ ਕੇ ਲਿਆ ਰਹੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਗੁਰਪ੍ਰੀਤ ਬਾਈ, ਪਹਿਲਾਂ ਇਹਦੀ ਡਿਟੇਲ ਦੱਸ ਦੀਂ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀਰੇ ਦੋ ਝੋਟੀਆਂ ਮਤਲਬ ਆਪਣੇ ਘਰ ਦੀਆਂ ਨੇ।
ਠੀਕ ਹੈ।
ਉਹ 5 ਮਹੀਨਿਆਂ ਦੀ ਗੱਭਣ ਆ।
ਠੀਕ ਹੈ।
ਮੰਨ ਵੀ ਪਹਿਲੇ ਸੂਏ ਉਹਨੇ 13 ਕਿਲੋ ਦੁੱਧ ਦਿੱਤਾ, ਮੇਰੇ ਹੱਥ ਪਈ ਵੀ ਸੀ। ਐਵੇਂ ਆਪਾਂ ਉਹ ਵੀ ਨਹੀਂ ਝੂਠ ਬੋਲ ਕੇ ਦੇਣੀ।
ਠੀਕ ਹੈ।
ਵੀ ਮੈਂ 2 ਦਿਨ ਐਬਸੈਂਟ ਹੋ ਗਿਆ, ਇੰਨੇ 'ਚ ਹੀ ਤਿੜਕ ਗਈ।
ਠੀਕ ਹੈ।
ਤੇ ਦੁੱਧੋਂ ਮੰਨ ਵੀ ਹਟ ਗਈ ਮੰਨ ਲਓ।
ਠੀਕ ਹੈ।
ਮੰਨ 5 ਮਹੀਨੇ 10 ਕੁ ਦਿਨ ਦੀ ਗੱਭਣ।
ਠੀਕ ਹੈ, ਤੇ ਇਹ ਝੋਟੀ ਪਹਿਲਾਂ ਇਹਦੇ ਬਾਰੇ ਦੱਸ ਦਈਏ।
ਇਹ ਝੋਟੀ ਹੋ ਗਈ ਜੀ ਅੱਜ 15 ਦਿਨ ਨੂੰ। ਡਾਇਰੈਕਟ ਕ੍ਰਾਸ ਕਰਾਈ ਆ।
ਠੀਕ ਹੈ।
ਤੇ ਗੱਬਣ ਫੰਡਰ ਅਗਲੇ ਦੇ ਕਰਮ, ਦੰਦਾਂ ਦੀ ਖੀਰੀ ਆ।
ਦੰਦਾਂ 'ਚ ਖੀਰੀ ਹੈ।
ਹਾਂ, ਜੇ ਦੋਨਾਂ ਦੀ ਵਧੀਆ ਕੀਮਤ ਮਿਲ ਗਈ ਤਾਂ ਵੇਚਣੀਆਂ, ਨਹੀਂ ਉਵੇਂ ਨਹੀਂ ਵੇਚਣੀਆਂ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਵੈਸੇ?
ਰੇਟ ਦੋਨਾਂ ਦਾ ਬਸ 1.10 10 ਆ ਜੀ, 2.20 ਦੋਨਾਂ ਦਾ।
2 ਲੱਖ
ਦੂਜੀ ਵੀ ਦਿਖਾ ਦਿੰਦੇ ਨਾਲ ਹੀ। ਤੇ ਇਹ ਦੰਦਾਂ ਦੀ ਖੀਰੀ ਆ।
ਠੀਕ ਹੈ।
ਉਹ ਦੋ ਦੰਦ ਹੋਊ ਸ਼ਾਇਦ।
ਠੀਕ ਹੈ। ਹਾਂ। ਸੋ ਦੋਸਤੋ, ਇਹ ਖੀਰੀ ਝੋਟੀ ਦੇਖ ਲਓ ਤੁਸੀਂ, ਦੰਦ ਨਹੀਂ ਦਿਖਾਉਣੇ ਨਾ?
ਨਹੀਂ ਦਿਖਾਊਗੀ। ਅੱਛਾ। ਸਾਰਾ ਕੁਝ ਦਿਖਾਊਗੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਵੀ ਦੰਦ ਇਹ ਦਿਖਾ ਦੂਗੀ।
ਇੱਕ ਸਿੱਟ ਗਈ ਇੱਕ।
ਸਿੱਟ ਗਈ ਕਿ ਨਹੀਂ?
ਹਾਂ, ਨਹੀਂ, ਇੱਕ ਵਿਰਲ ਕਿ ਸਿੱਟ ਗਈ ਦੇਖੀ।
ਬਹੁਤ ਵਿਰਲ ਹੈ ਜਾਂ ਸਿੱਟ ਗਈ ਬਸ। ਸੋ ਦੋਸਤੋ, ਵਿਰਲ ਪਈ ਵੀ ਹੈ, ਇਹ ਨਹੀਂ ਪਤਾ ਵੀ ਦੰਦ ਇੱਕ ਸਿੱਟ ਗਈ ਹੈ ਜਾਂ ਹਜੇ ਖੀਰੀ ਖੜੀ ਹੈ। ਸੋ ਦੰਦਾਂ 'ਚ ਵਿਰਲ ਮਹਿਸੂਸ ਹੁੰਦੀ ਹੈ, ਦਿਸਦੀ ਹੈ। ਲੰਬੀ ਗਰਦਨ, ਢਾਂਚਾ ਤੁਸੀਂ ਦੇਖ ਲਓ। 15 ਦਿਨ ਹੋ ਗਏ AI ਹੋਈ ਨੂੰ, ਕ੍ਰਾਸ ਕਰਾਈ ਹੈ ਡਾਇਰੈਕਟ, ਸੌਰੀ। ਜੈਡ ਬਲੈਕ ਹੈ, ਥੱਲੋਂ ਝੋਲ ਗੱਭਣਾਂ ਵਾਂਗੂ ਆ, ਪਰ ਹਜੇ ਥੋੜੇ ਦਿਨ ਹੋਏ ਆ ਇਹਨੂੰ ਕ੍ਰਾਸ ਹੋਈ ਨੂੰ। ਬਾਕੀ ਤੁਹਾਡੀ ਕਿਸਮਤ ਹੈ, ਤੁਸੀਂ ਖਾਲੀ ਮੰਨ ਕੇ ਸੌਦਾ ਕਰ ਲਿਓ। ਪਹਿਲੇ ਨੰਬਰ ਤੇ ਇੱਕ ਝੋਟੀ ਤੋਕੜ ਗੱਭਣ ਇਸੇ ਫਾਰਮ ਦੀ, ਉਹ ਵੀ ਤੁਹਾਨੂੰ ਦਿਖਾ ਦਈਏ ਬਾਈ, ਉਹਨੂੰ ਖੋਲ ਲੈ।
ਇਹ ਜਦੋਂ ਆਪਾਂ 20 ਕਿਲੋ ਚੁਆਈ ਨਹੀਂ ਕਰਾਈ ਲੈਬ, ਇੱਕ ਇਹ ਰਹਿ ਗਈ ਸੀ, ਇੱਕ ਹੋਰ ਰਹਿ ਗਈ ਸੀ।
ਠੀਕ ਹੈ।
ਉਹਦੇ ਨਾਲ ਦੀ ਦੂਜੀ 2 ਲੱਖ ਰੁਪਏ ਦੀ ਵੇਚਤੀ ਸੀਗੀ, ਉਹ ਤੋਂ ਰੱਖ ਲਈ ਸੀ।
ਠੀਕ ਹੈ। ਹੁਣ ਫਿਰ ਇਹ ਪਸ਼ੂ ਗੁਰਪ੍ਰੀਤ, ਮੱਝਾਂ ਬਾਈ ਫਿਰ ਜਮਾਂ ਹੀ ਵੇਚਤੀਆਂ ਆਪਦੇ ਘਰ ਦੀਆਂ?
ਵੀਰੇ, ਇੱਕ ਰੱਖਣੀ ਹੁੰਦੀ ਯਾਰ।
ਠੀਕ ਹੈ।
ਹੁਣ ਨਵੀਂ ਲੈ ਲਈ ਚੰਗੀ ਝੋਟੀ, ਬਸ ਦੋ ਸਾਂਭਦੀਆਂ ਨਹੀਂ ਬਸ।
ਠੀਕ ਹੈ।
ਹੋਰ ਕੋਈ ਰੀਜਨ ਨਹੀਂ। ਤੇ ਇੱਕ ਰੱਖ ਲਾਂਗੇ।
ਠੀਕ ਹੈ।
ਉਹਨੂੰ ਜਿੱਦੇ ਉਹ ਤੋਕੜ ਹੋ ਗਈ ਉਦੋਂ ਵੇਚ ਦੂੰ। ਇਹਦੇ ਵੀ ਰਾਜੂ ਲਈ ਮਾੜਾ। ਦੋ ਹੀ ਆ।
ਦੋ ਦੰਦ ਹੀ?
ਦੋ ਦੰਦ ਹੀ ਆ, ਦੂਜੇ ਸੂਏ ਨੂੰ ਸੂਣ ਨੂੰ ਤਿਆਰ ਆ, ਦੋ ਦੰਦ ਆ।
ਸੋ
ਉਦੋਂ ਇੱਕ ਭੰਨਿਆ ਸੀ ਜਿੱਦੇ ਸੂਈ ਸੀ।
5 ਮਹੀਨੇ ਤੇ 10 ਦਿਨਾਂ ਦੀ ਗੱਭਣ। ਨੂੰ ਤੋਰ ਦੇ ਬਈ ਅੱਗੇ ਨੂੰ।
ਤੋਰ ਦੇ ਬਸ।
ਅੱਗੋਂ ਕਢਾ ਲਿਆ ਗੇੜਾ। 2,20,000 ਇਸ ਜੋੜੇ ਦੀ ਡਿਮਾਂਡ ਹੈ। ਇਸ ਟਾਈਮ ਦੁੱਧੋਂ ਡਰਾਈ ਹੈ। ਲਿਆ ਬਾਈ, ਇਹ ਵੀ ਜੈਡ ਬਲੈਕ ਹੈ, ਦੂਜੇ ਸੂਏ ਵਾਸਤੇ ਗੱਭਣ, 5 ਮਹੀਨੇ ਤੇ 10 ਦਿਨਾਂ ਦੀ। ਚੈੱਕ ਪਾਸ ਕਰਵਾ ਸਕਦੇ ਹੋ ਜਿਹੜਾ ਭਰਾ ਲਿਜਾਣਾ ਚਾਹੇ। ਦੋ ਮੱਝਾਂ ਜਿਹੜੀਆਂ ਵਿਕਰੀ ਚ ਆਈਆਂ, ਉਹ
ਜਿਹਨੇ ਮੰਨ ਵੀ ਵੇਚਣ ਨੂੰ ਲੈਣੀ ਆ, ਜਿਵੇਂ ਤੋਕੜਾਂ ਲੈ ਕੇ ਬੰਦਾ ਸਾਂਭਦਾ, ਉਹ ਤਾਂ ਹੁਣ ਉਹੀ ਪਤਾ ਵੀ ਉਦੋਂ ਮੈਂਹ 2.25, 2.5 ਲੱਖ ਦੀ ਉਹੀ ਹੋ ਜਾਂਦੀ ਹੈ ਜਿਹੜੇ ਦਿਨਾਂ 'ਚ ਇਹਨੇ ਸੂਣਾ।
ਠੀਕ ਹੈ।
ਤੇ ਉਹਦਾ ਤਾਂ ਹੁਣ ਆਪਾਂ ਕੋਈ ਕਿਸਮਤ ਆ ਵੀ ਗੱਭਣ ਫੰਡਰ ਦਾ ਕੋਈ ਕਹਿ ਹੀ ਨਹੀਂ ਸਕਦੇ ਆਪਾਂ।
ਇੱਕ ਮੱਝ ਆ ਦੋਸਤੋ। ਬਾਈ, ਜਿਹੜੀ ਇਹ ਮੱਝ ਆ ਗੁਰਪ੍ਰੀਤ, ਇਹ ਕਿੰਨਵਾਂ ਸੂਆ ਸੂਊਗੀ?
ਇਹ ਦੂਜਾ ਸੂਆ ਸੂ ਜੀ। ਤੇ ਪਹਿਲੇ ਸੂਏ ਨੇ ਯਾਨੀ ਕਿ 14 ਕਿਲੋ ਦੁੱਧ ਦਿੱਤਾ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਇਹਦਾ 1,25,000 ਹੈ ਜੀ।
ਤੋਰ ਦੇ ਬਾਈ ਨੂੰ, ਸਿੱਧੀ ਤੋਰ ਦੇ ਸ਼ੈੱਡ 'ਚ।
ਉਦੋਂ ਤੋਰ ਦੇ।
1,25,000 ਰੇਟ। ਢਾਂਚਾ ਸੋਹਣਾ ਦੋਸਤੋ।
ਇੱਥੇ ਰੋਕੀ ਮਾੜਾ। ਹਵਾਨਾ ਦੋਸਤੋ ਇਦਾਂ ਦਾ ਹੈ ਤੇ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਇਹਦੇ ਸਾਈਡ ਤੋਂ ਦੀ ਜੋ ਤੁਰਦੀ ਹੈ ਉਹ ਦੱਸਣੀਆਂ। ਢਾਂਚਾ ਤੁਸੀਂ ਦੇਖ ਲਓ, ਇਦਾਂ ਦਾ ਰੁੱਖ ਹੈ ਇਹਦਾ। ਤੋਰੀ ਬਾਈ ਥੋੜੀ ਅੱਗੇ ਨੂੰ। ਹੁਣ ਦੇਖਿਓ ਤੁਸੀਂ ਇਸ ਸਾਈਡ ਤੋਂ, ਐਵੇਂ ਸੇਮ ਹਵਾਨਾ ਦੂਜੇ ਪਾਸੇ ਤੋਂ। ਸੋ ਇਹ ਇੱਕ ਵਿਕਰੀ ਵਾਲੀ ਮੱਝ ਬਾਈ ਕੋਲ ਆਈ ਵੀ ਹੈ।
ਕੋਈ ਇਹ 'ਚ ਝੂਠ ਸਫਾਨ ਵਾਲੀ ਗੱਲ ਨਹੀਂ ਵੀ ਕੋਈ ਬੰਦਾ ਆਪਣੇ ਨਾਲ ਸੌਦਾ ਕਰ ਲੇ। ਆਪਾਂ 15 ਕਿਲੋ ਦੁੱਧ ਚੁਆ ਕੇ ਵੀ ਦੇ ਦਾਂਗੇ, ਭਲਾ 500 ਰੁਪਿਆ ਸਾਈ ਦੇ ਦੇ।
ਠੀਕ ਹੈ।
ਤੇ ਆਪਾਂ ਇੰਨਾ ਦੁੱਧ ਯਾਨੀ ਕਿ ਇਹਦਾ ਚੁਆ ਕੇ ਵੀ ਦੇ ਦੇਣੀ ਆ ਮੈਂ।
ਠੀਕ ਹੈ, ਬੰਦ ਬਈ। ਸੋ ਦੋਸਤੋ, ਦੂਜਾ ਸੂਆ ਝੋਟੀ ਫੋਰ ਸੇਲ ਆ। ਹਵਾਨੇ ਤੇ ਨਾੜਾਂ ਮੈਂ ਪਹਿਲਾਂ ਹੀ ਦੱਸਿਆ ਦੋਨੇ ਪਾਸੇ ਬਹੁਤ ਸੋਹਣੀਆਂ। ਇੱਕ ਹੋਰ ਝੋਟੀ ਤਾਜੀ ਸੂਈ ਵੀ। ਗੁਰਪ੍ਰੀਤ ਬਾਈ, ਕਿੰਨਵਾਂ ਸੂਆ ਝੋਟੀ ਸੂਈ?
ਇਹ ਵੀਰੇ ਚਾਰ ਦੰਦ ਆ। ਤੇ ਯਾਨੀ ਕਿ ਪਰਸੋਂ ਦਾ ਇਹਦਾ ਸੂਆ।
ਠੀਕ ਹੈ।
ਤੇ 10 ਕਿਲੋ ਬੋਲੀ ਇਹਦੇ ਥੱਲੇ ਹੁਣ ਤਿਆਰ ਆ।
ਠੀਕ ਹੈ।
2 ਦਿਨ ਚੋਲੇ ਕੋਈ ਵੀਰ ਭਾਈ, 3 ਦਿਨ ਚੋਲੇ। ਤੇ ਇਹਦੇ ਇੱਕ ਇੰਨੀ ਕੁ ਗੱਲ ਹੈਗੀ ਆ, ਕਿਸੇ ਨਾਲ ਆਪਾਂ ਯਾਰ ਉਹ ਕੰਮ ਨਹੀਂ ਕਰਨਾ। ਕਈ ਵਾਰ ਨਿੱਕੀ ਹੁੰਦੀ ਨਾ ਖੇਡਦੇ ਖੂਡਦੇ ਜਾਨਵਰ ਦੇ, ਇਹ ਇੰਚ ਕਾ ਨੀਵੀਂ ਹੈ ਚੀਜ਼।
ਠੀਕ ਹੈ।
ਉਹ ਆ ਆਪਣੇ ਆਪ ਧਿਆਨ ਚ ਲਿਆ ਦਈਏ, ਇਹਨੂੰ ਸ਼ਾਂਪ ਕਹਿ ਦਿੰਦੇ ਆ ਊਂ ਤਾਂ।
ਠੀਕ ਹੈ।
ਤੇ ਯਾਨੀ ਕਿ ਇੰਚ ਕਾ ਵਾਧਾ ਵੱਟਾ ਕੋਈ ਨਹੀਂ ਯਾਰ, ਕੋਈ ਯਾਰ ਬੰਦਾ 5-400 ਸਾਈ ਪਾ ਦੇ ਤੇ ਘਰੋਂ ਆ ਕੇ ਨਾਰਾਜ਼ ਹੋ ਕੇ ਮੁੜੇ, ਉਹ ਗੱਲ ਮਾੜੀ ਆ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਗੁਰਪ੍ਰੀਤ?
ਰੇਟ ਇਹਦਾ 95,000 ਲੈਣ ਦੇਣਾ। ਧਾਰਾਂ ਇਹਦੀਆਂ ਆਪਾਂ ਵੀਡੀਓ 'ਚ ਵੀ ਮਾਰ ਕੇ ਦਿਖਾ ਦਾਂਗੇ ਵੀ ਸੀਲ ਸ਼ਰੀਫ ਕਿੰਨੀ ਕੁ ਹੈ।
ਠੀਕ ਹੈ। ਸੋ ਦੋਸਤੋ, ਅਗਾੜੀ ਨੋਟ ਕਰਿਓ ਝੋਟੀ ਦੀ, ਕਾਫੀ ਚੰਗੀ ਹੈ। ਹਵਾਨਾ ਪਿਛਾਂੋਂ ਵਿਖਾਵਾ ਘੱਟ ਹੈ, ਪਰ ਅਗਲੇ ਪਾਸਿਓਂ ਕਾਫੀ ਚੰਗਾ। ਪਿੱਛੋਂ ਵੀ ਹਾਲਾਂਕਿ ਜੋ ਹੁਣ ਖੜਦੀ ਹੈ ਤਾਂ ਪੂਰੀ ਚੌੜੀ ਬਿੱਥੀ ਦੇ ਉੱਤੇ ਥਣ ਹੈ ਇਹਦੇ। 95,000, ਚਾਰ ਦੰਦ ਝੋਟੀ, ਇਹਦੇ ਨਾਲ ਬੱਚਾ ਵੀ ਕੱਟੀ ਹੈ। ਨਾੜੂਆ ਕੱਟੀ ਦਾ ਤੁਹਾਨੂੰ ਵੀਡੀਓ 'ਚ ਦਿਸ ਗਿਆ। ਸੋ ਇਹਦਾ ਰੇਟ 95,000 ਆ। ਹੱਡ ਉੱਤੋਂ ਠੁਕਿਆ ਹੋਇਆ ਇਹਦਾ, ਉਹ ਤੁਹਾਨੂੰ ਦੱਸ ਹੀ ਦਿੱਤਾ ਬਾਈ ਨੇ। ਲਿਆ ਬਾਈ। ਹਜੇ 3 ਕੁ ਦਿਨ ਬਾਈ ਦੱਸਦਾ ਸੂਈ ਨੂੰ ਹੋਏ ਆ, ਚੰਗੇ ਦੁੱਧ ਦੇ ਉੱਤੇ ਆ। ਬਾਕੀ ਤੁਸੀਂ ਚੋ ਕੇ ਦੇਖ ਲੈਣਾ ਜਿੰਨਾ ਤੁਹਾਨੂੰ ਦੱਸਿਆ ਗਿਆ।
ਵੀ ਐ ਕੱਟੂ ਛੱਡ ਕੇ ਜਿਵੇਂ ਪਹਿਲਾਂ ਮਾੜੀ ਮੋਟੀ ਔਲ ਊਲ ਕਰ ਦਿੰਦਾ ਹੁੰਦਾ ਨਾ, ਬਸ ਕੰਮ ਪਾਰ ਹੀ ਹੈ, ਜਿੱਥੇ ਮਰਜ਼ੀ ਬੰਨੀ ਰੱਖੋ ਇਹਨੂੰ। ਐ ਕੋਈ ਵਾਧੇ ਵੱਟੇ ਵਾਲਾ ਚੱਕਰ ਨਹੀਂ ਹੈਗਾ। ਲੈ ਬੰਦ। ਹਾਂ।
ਥਣ ਦੋਸਤੋ ਦੇਖ ਲਓ ਤੁਸੀਂ, ਬਿੱਥੀ ਫੁੱਲ ਆ ਥਣਾਂ ਦੇ ਵਿੱਚ। ਗੁਰਪ੍ਰੀਤ ਬਾਈ, ਮਾਰ ਦਈਏ ਧਾਰਾਂ?
ਹਾਂ, ਦੋ ਤਰ੍ਹਾਂ।
ਪਿਛਲੇ ਥਣਾਂ ਚੋਂ ਧਾਰ ਆ, ਠੀਕ ਹੈ ਬਾਈ, ਅਗਲਿਆਂ ਚੋਂ ਵੀ ਮਾਰੀ ਧਾਰ। ਇਹ ਅਗਲੇ ਥਣਾਂ ਚੋਂ ਧਾਰ ਹੈ, ਠੀਕ ਹੈ ਗੁਰਪ੍ਰੀਤ, ਓਕੇ। ਸੋ ਇਹ ਦੋਸਤੋ ਮੱਝ ਝੋਟੀ ਜਿਹੜੀ ਪਹਿਲਣ ਹੈ, ਰੇਟ 95,000 ਹੈ। ਧਾਰਾਂ ਮਾਰਤੀਆਂ, ਵੈਸੇ ਆਈਡੀਆ ਤੁਹਾਨੂੰ ਦੇਤਾ। ਬਾਕੀ ਇੱਧਰ ਇੱਕ ਗਾਂ ਬਹੁਤ ਸੋਹਣੀ ਵੈੜ ਹੈ, ਸੂਆ ਪਹਿਲਾ ਸੂਗੀ। ਇਹ ਤੋਂ ਬਿਨਾ ਇੱਧਰ ਕੁਛ ਮੱਝਾਂ ਹੋਰ ਸੀ। ਸੋ ਅੱਜ ਦੀ ਵੀਡੀਓ ਦੇ ਨਗ ਬਾਈ ਕੋਲ ਵਿਕਾਊ ਸੀ, ਤੁਸੀਂ ਆ ਕੇ ਦੇਖਿਓ, ਤਸੱਲੀ ਕਰਕੇ ਖਰੀਦ ਲਿਓ। ਮਿਹਰਬਾਨੀ।